ਇਹ ਸੇਵਾ 5-6 ਮਹੀਨੇ ਹੋਇਆ ਚਾਲੂ ਕੀਤੀ ਹੈ ਪਹਿਲਾਂ ਵਿਚਾਰ ਹੀ ਕਰਦੇ ਰਹੇ ਆ ਕਿ ਭਈ ਅਸੀਂ ਲੋਕਾਂ ਦੀ ਸੇਵਾ ਕਿਵੇਂ ਕਰ ਸਕਦੇ ਹਾਂ ਮੈਂ ਇਹ ਵੀ ਸੋਚਿਆ ਕਿ ਭਈ ਮੈਂ ਇਹ ਵੇਖਿਆ ਜੀਟੀਯੂ ਤੇ ਕਿ ਜੀਟੀਯੂ ਤੇ ਵੀ ਤੇ ਅਖਬਾਰਾਂ ਦੇ ਵਿੱਚ ਵੀ ਕਈ ਵਾਰ ਇਹ ਪੜਿਆ ਕਿ ਭਈ ਲੋਕ ਲੰਗਰ ਦੀ ਸੇਵਾ ਕਰਦੇ ਆ ਸੋ ਅਸੀਂ ਵੀ ਇਹ ਸੋਚਿਆ ਕਿ ਇਸ ਤੋਂ ਵਧੀਆ ਕੰਮ ਹੋਰ ਕੋਈ ਨਹੀਂ ਹੋ ਸਕਦਾ ਕਿ ਲੋਕਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਭੋਜਨ ਸ਼ਿਕਾਇਆ ਜਾਏ ਹੋਰੇ ਉਹ ਸਸਤੀ ਰੇਟ ਤੇ ਤਾਂ ਕਿ ਮਤਲਬ ਹੈ ਉਹਨਾਂ ਨੂੰ ਇਹ ਵੀ ਮਹਿਸੂਸ ਹੋਏ ਕਿ ਅਸੀਂ ਮਹਿੰਗਾ ਭੋਜਨ ਖਾ ਰਹੇ ਹਾਂ ਕਿਉਂਕਿ ਫ੍ਰੀ ਭੋਜਨ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਫਿਰ ਵੇਸਟੇਜ ਜ਼ਿਆਦਾ ਹੁੰਦੀ ਹੈ ਕਈ ਲੋਕ ਜਿਨ੍ਹਾਂ ਨੂੰ ਨਹੀਂ ਜ਼ਰੂਰਤ ਵੀ ਉਹ ਵੀ ਫ੍ਰੀ ਕਰਕੇ ਮਤਲਬ ਸ਼ੱਕ ਦੇਣਾ ਇਸ ਕਰਕੇ ਵੇਸਟੇਜ ਜ਼ਿਆਦਾ ਹੁੰਦੀ ਹੈ ਅਸੀਂ ਮਾਮੂਲੀ ਜਿਹਾ ਰੇਟ ਰੱਖਿਆ ਹੋਇਆ ਹੈ ਕੀ ਸਿਸਟਮ ਨਾਲ ਕੀ ਪੂਰਾ ਅਸੀਂ ਜਿਹ ਕੋ ਇਸੇ ਵਿੱਚ ਅਸੀਂ ਦਾਲ ਫਿਰ ਰੋਜ਼ ਦਾ ਮਤਲਬ ਅਸੀਂ ਕਿਸੇ ਵੇਲੇ ਦਾਲ ਹੋ ਜਾਂਦੀ ਹੈ ਕਿਸੇ ਵੇਲੇ ਕੜੀ ਹੁੰਦੀ ਹੈ ਕਿਸੇ ਵੇਲੇ ਕੋਈ ਸਬਜ਼ੀ ਵੀ ਆ ਜਾਂਦੀ ਹੈ ਫੁਲਕੇ ਵੀ ਆ ਜਾਂਦੇ ਨੇ ہاں ਜੀ ਚਾਵਲ ਵੀ ਦੇ ਦਿੰਦੇ ਨੇ ہاں ਜੀ ਜਿਸ ਤਾਂ ਦੀ ਕਿਸੇ ਨੂੰ ਜ਼ਰੂਰਤ ਹੋਈ ਹੈ ਉਹ ਲੈ ਕੇ ਖਾ ਸਕਦੇ ਹੋ ਇਹ ਸਾਰੇ ਤਿਆਰ ਕਰ ਦਿਓ ਸਾਰੇ ਇਹ ਸਾਰਾ ਸਮਾਨ ਸਾਡਾ ਆਪਣੇ ਕਾਰੇ ਸੀ ਕਰਦੇ ਆ ਸਾਡੇ ਆਹ ਹਾਂ ਕੈਰਡੀਆਂ ਨੂੰਆਂ ਰਾਣੀਆਂ ਉਹ ਗੁਣਾਂਦੀਆਂ ਨੇ ਸਾਰੇ ਸਾਰੀ ਸੇਵਾ ਕਰਦੀਆਂ ਨੇ ਸਬਜੀ ਵਗੈਰਾ ਜੋ ਰੋਟੀਆਂ ਵਗੈਰਾ ਪਕਾਉਂਦੀਆਂ ਨੇ ਅੱਜ ਜੀ ਕਾਰ 4-5 ਮਹੀਨੇ ਸ਼ੁਰੂ ਹੋਏ ਕਿੰਨੇ ਤੇ ਚਟਪੂਰੇ ਦਾ ਪੂਰਾ ਰਸਤਾ ਸਾਰੇ ਜਿਹੜੀ ਦਾ ਲੋਕੀਂ ਅੰਦਰ ਵੀ ਆ ਕੇ ਬੈਠ ਕੇ ਖਾ ਸਕਦੇ ਨੇ ਇਹ ਵਿਚਾਰ ਕਿੱਦਾਂ ਆਇਆ ਤੇ ਕਿਉਂਕਿ 4-5 ਮਹੀਨੇ ਦਾ ਤਾਂ ਕੰਮ ਹੈ ਨਹੀਂ ਤਾਂ ਪਹਿਲੇ ਵੀ ਕਸੀ ਸਾਨੇ ਪਲੈਨਿੰਗ ਤੇ ਜੀ ਕਾਫੀ ਚਿਰ ਤੋਂ ਕਰ ਰਹੇ ਸੀ ਕਿਉਂਕਿ ਇਹ ਲਗਾਤਾਰ ਸ਼ੁਰੂ ਕਰਨਾ ਹੈ ਇਹ ਨਹੀਂ ਕਿ ਅਸੀਂ ਥੋੜੇ ਦਿਨ ਵਾਸਤੇ ਕਰਕੇ ਬੰਦ ਕਰ ਦੇਣਾ ਅਸੀਂ ਹਮੇਸ਼ਾ ਮਤਲਬ ਇਹਨੂੰ ਚਾਲੂ ਰੱਖਣਾ ਚਾਹੁੰਦੇ ਹਾਂ ਔਰ ਸਾਰਾ ਪਰਿਵਾਰ ਵੀ ਇਸ ਗੱਲ ਤੇ ਰਾਜੀ ਹੈ ਕਿ ਅਸੀਂ ਇਹ ਕੰਮ ਸੇਵਾ ਇਹ ਚੁਰਕ ਰੱਖੀਏ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਅਸੀਂ ਆਪਣੇ ਆਪ ਨੂੰ ਅਸੀਂ ਬੜਾ ਕੁਝ ਕਰਦੇ ਹਾਂ ਲੇਕਿਨ ਮਨੁੱਖਤਾ ਵਾਸਤੇ ਜਾਂ ਸਮਾਜ ਵਾਸਤੇ ਕੀ ਕੀ ਕਰ ਰਹੇ ਹਾਂ ਸਾਨੂੰ ਕੁਝ ਨਾ ਕੁਝ ਉਸ ਮਨੁੱਖ ਤਾਂ ਵਾਸਤੇ ਵੀ ਕਰਨਾ ਚਾਹੀਦਾ ਤਾਂ ਕਿ ਉਹ ਜਿਸ ਹ ਸਿਰਫ ਆਪਣੇ ਪਰਿਵਾਰ ਵਾਸਤੇ ਨਹੀਂ ਸੋchnਾ ਚਾਹੀਦਾ ਤਾਂ ਕਿ ਉਹ ਮੁਬਾਈ ਗੁਰੂ ਪ੍ਰਮਾਤਮਾ ਸਾਡੀ ਜਿਹੜੀ ਸੇਵਾ ਹੈ ਉਹ ਆਪਣੇ ਦਾਤ ਪ੍ਰਵਾਨ ਕਰੇ ਹੈ ਨਹੀਂ ਅਰੇ ਸਾਡੇ ਲੋਕ ਸੁਖੀਏ ਪਰ ਲੋਕ ਸੁਲੇ ਹੋ ਟਾਈਮਿੰਗ ਕਿੰਨੇ ਵਜੇ ਦੀ ਹੈ ਨੰਬਰ ਤੇ 6:00 ਟਾਈਮ ਅਸੀਂ 5:00 ਵਜੇ ਤੋਂ ਲੈ ਕੇ 8:00 8:00 ਵਜੇ ਤੱਕ ਰੱਖਿਆ ਹੁੰਦਾ ਹੈ ਇਹ ਟਾਈਮ ਵੰਦਾ ਮੇਰੇ ਖਲਵਾ ਹਾਂ ਹਾਂ ਬਹੁਤ ਨੂੰ ਧਿਆਨ ਵਿੱਚ ਰੱਖ ਕੇ ਹਾਂ ਹਾਂ ਬਿਲਕੁਲ ਇਸ ਵੇਲੇ ਬਿਜੂਰ ਆਪਣੇ ਕੰਮਾਂ ਤੋਂ ਵੇਲੇ ਹੋ ਕੇ ਆ ਜਿੰਦੇ ਨੇ ਹਾਂ ਜੀ ਉਹ ਲੋਡ ਵੰਦਾ ਕੇ ਛੱਕ ਵੀ ਜਾਂਦੇ ਨੇ ਆਪਣੇ ਘਰਾਂ ਵਾਸਤੇ ਵੀ ਲੈ ਜਾਂਦੇ ਆ ਫਿਲਹਾਲ ਕਿੰਨੇ ਕ ਬੰਦੇ ਦਾ ਅਰੇਂਜਮੈਂਟ ਹੈ ਅੱਜ 35-40 ਆਦਮੀ ਦਾ ਅਸੀਂ ਅਰੇਂਜਮੈਂਟ ਰੱਖਿਆ ਹੋਇਆ ਔਰ ਜੂੰ ਜੋ ਸੰਗਤ ਵਧਦੀ ਜਾਏਗੀ ਅਸੀਂ ਇਹ ਕੰਮ ਵਧਾਉਂਦੇ ਜਾਵਾਂਗੇ ਕੈਂਟੀਨ ਕੰਟੀਨਿਊਸ ਸਾਡੇ ਸਾਰਾ ਪਰਿਵਾਰ ਵੀ ਇਹ ਚਾਹੁੰਦਾ ਕਿ ਹਮੇਸ਼ਾ ਵਾਸਤੇ ਕੰਟੀਨਿਊ ਹੋਵੇ ਜੇ ਬੱਚੇ ਜਿਹੜੇ ਨੇ ਉਹ ਜਿੰਦਾ ਦਾ ਬਣਾ ਰੱਖਿਆ ਹੈ ਦਾ ਮਤਲਬ ਕੰਟੀਨਿਊ ਕੰਟੀਨਿਊ ਰੱਖਾਂਗੇ ਤਾਂ ਬੱਚੇ ਵੀ ਇਸ ਸਹਿਮਤ ਹੈਗੇ ਨੇ ਇਸ ਗੱਲ ਦੇ ਵਿੱਚ ਤਾਂ ਕਿ ਸਾਨੂੰ ਆਪਣੇ ਦਸਵੰਦ ਵੀ ਕੱਢਣਾ ਚਾਹੀਦਾ ਤਾਂ ਕਿ ਮਤਲਬ ਇਹ ਕਿ ਲੋਕਾਂ ਦੀ ਸੇਵਾ ਹੁੰਦੀ ਰਹੇ ਨੀ ਨਾ ਭਾਈ ਆਪਣਾ ਹੁਣ ਤੱਕ ਤਾਂ ਬੇ ਆਏ ਹੋ ਇੱਥੇ ਤੇ ਕਿੱਸਾ ਦਾ ਲੱਗਿਆ ਲੱਗਰ ਜੱਦਾ ਬਹੁਤ ਵਧੀਆ ਸਰ ਬਹੁਤ ਵਧੀਆ ਲੱਗਾ ਹਨ ਮੈਂ ਫਸਟ ਟਾਈਮ ਇੱਥੇ ਆਇਆ ਤੇ ਲੰਗਰ ਬਹੁਤ ਵਧੀਆ ਲੱਗਾ ਘਰ ਵਰਗੀ ਰੋਟੀ ਮਿਲਦੀ ਇੱਥੇ ਕੀ ਕਰਦੇ ਹੋ ਤੁਸੀਂ ਅਦਾ ਕਾਲਜ ਪੜ੍ਹਦੇ ਆ ਪੀਜੀ ਚ ਰਹਿੰਦੇ ਹੋ ਹਾਂਜੀ ਸਰ ਪੀਜੀ ਚ ਰਹਿੰਦੇ ਆਪਾਂ ਤੇ ਪੀਜੀ ਚ ਇਤਾਂ ਦੀ ਰੋਟੀ ਮਿਲ ਜਾਂਦੀ ਨਹੀਂ ਸਰ ਉੱਥੇ ਤੇ ਬਹੁਤ ਟੇਸ ਨਹੀਂ ਹੁੰਦੀ ਰੋਟੀ ਲੇਕਿਨ ਇੱਥੇ ਆਪਾਂ ਆਏ ਆ ਪਹਿਲੀ ਵਾਰ ਤਾਂ ਘਰ ਵਰਗਾ ਖਾਣਾ ਮਿਲਿਆ ਇੱਥੇ ਹੁਣ ਪੀਜੀ ਜਾ ਕੇ ਨਾਲ ਦੇ ਆਪਣੇ ਯਾਰ ਦੋਸਤਾਂ ਨੂੰ ਵੀ ਦੱਸਾਂਗੇ ਇੱਥੇ ਆਓ ਤੇ ਪੀਜੀ ਘਰ ਵਰਗਾ ਖਾਣਾ ਖਾਓ ਇਹ ਦੋ ਲਾਈਨਾਂ ਕਿਹੋ ਜਿਹੀ ਕਹਿ ਲਈ ਕਿ ਆ ਜਾਏ ਇਸ ਲੰਗਰ ਬਾਰੇ ਤੇ ਕੀ ਕਹਿਣਾ ਚਾਹੋਗੇ ਪਰ ਬਹੁਤ ਵਧੀਆ ਲੰਗਰ ਆ ਸਦਾ ਫੱਕੜੇ ਰੋਤੇ ਖਾਈਦੇ ਉਦਾਂ ਹੀ ਟਾਈਮ ਅੱਧਾ ਅੱਧਾਂ ਦੇ ਰੋਟੀ ਆਪਣੇ ਹਨ ਮਿਲਦੀ ਪਈ ਆ ਸਵਾਦ ਬਹੁਤ ਵਧੀਆ ਸਵਾਦ ਆ ਤੇ